ਸਾਰਿਆਂ ਨੂੰ ਜੈ masih ਦੀ। ਜਦੋਂ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖੋਗੇ, ਤੁਸੀਂ ਬਹੁਤ ਸਾਰੀ ਬਲੇਸਿੰਗਸ ਨੂੰ ਪਾਓਗੇ।
ਜੈ masih ਦੀ, praisethelord। ਮੇਰਾ ਨਾਮ ਹਰਪਿੰਦਰ ਕੌਰ ਹੈ ਤੇ ਮੈਂ ਰੋਪੜ ਡਿਸਟ੍ਰਿਕਟ ਦੀ ਰਹਿਣ ਵਾਲੀ ਹਾਂ ਤੇ ਮੈਂ ਖੁਦਾ ਦੇ ਦਾਸ ਦੇ ਦੁਆਰਾ ਬਲੈਸ ਹੋ ਕੇ, Sukhpal Rana Ministries ਤੋਂ ਬਲੈਸ ਹੋਕਰ UK ਵਿੱਚ ਆਈ ਹਾਂ ਤੇ ਮੈਂ ਖੁਦਾ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਜੋ ਮੈਂ, ਮੇਰੇ ਪਤੀ, ਅਸੀਂ ਦੋਨੋਂ ਜਣ ਇੱਥੇ ਸੁਪਰ ਡੁਪਰ ਬਲੈਸ ਹਾਂ ਕਿ ਜੋ ਖੁਦਾ ਦੇ ਦਾਸ ਸਾਨੂੰ ਆਏ ਦਿਨਾਂ 'ਚ ਗਿਆਨ ਦੇ ਰਹੇ ਹੈ ਤੇ ਸੱਚਮੁੱਚ ਉਹ ਗਿਆਨ ਨੂੰ ਅਸੀਂ ਗਿਆਨ ਨੂੰ ਫੜ ਕੇ ਹੋਰ ਵੀ ਹੋਰ ਵੀ ਤਰੱਕੀ ਕਰ ਰਹੇ ਹਾਂ, ਕਿਉਂਕਿ ਉਹ ਗਿਆਨ ਵਿੱਚ ਬਹੁਤ ਪਾਵਰ ਹੈ। ਤੇ ਮੈਂ ਸੱਚਮੁੱਚ ਖੁਦਾ ਦੇ ਦਾਸ ਦਾ ਬਹੁਤ ਸਾਰਾ ਧੰਨਵਾਦ ਕਰਦੀ ਹਾਂ। ਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਇੱਕ ਮੈਂ ਆਪਣੀ ਗਵਾਹੀ ਦੇਣਾ ਚਾਹੁੰਦੀ ਹਾਂ ਕਿ ਮੇਰੇ ਜੀਵਨ ਦੀ ਜੋ ਬਹੁਤ ਬੜੀ ਗਵਾਹੀ ਹੈ ਕਿ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਮੇਰੇ ਜ਼ੁਬਾਨ ਤੇ ਇੱਕ ਛਾਲਾ ਸੀਗੇ, ਜੋ ਛਾਲਾ ਮੇਰੇ ਫਾਦਰ ਦੇ ਵੀ ਜ਼ੁਬਾਨ ਤੇ ਸੀਗਾ ਤੇ ਉਹਨਾਂ ਨੇ ਬਹੁਤ ਸਾਰਾ ਇਲਾਜ ਕਰਾਇਆ ਤੇ ਉਹਨਾਂ ਦੀ ਡੈਥ ਹੋ ਗਈ। ਤੇ ਉਹੀ ਸੇਮ ਜ਼ਖਮ ਜੋ ਕੈਂਸਰ ਸੀਗਾ ਮੇਰੀ ਜ਼ੁਬਾਨ ਤੇ ਵੀ ਆ ਗਿਆ ਔਰ ਮੈਂ ਬਹੁਤ ਪੇਨ 'ਚ ਸੀਗੀ, ਮੈਂ ਬਹੁਤ ਤਕਲੀਫ 'ਚ ਸੀਗੀ, ਜਿਸ ਕਾਰਨ ਮੈਂ ਹਰ ਦਿਨ ਹਰ ਦਿਨ ਆਪਣੇ ਆਪ ਨੂੰ ਇਹ ਡਿਪਰੈਸ਼ਨ 'ਚ ਜਾ ਰਹੀ ਸੀ ਕਿ ਇਹ ਮੈਨੂੰ ਕੀ ਹੋ ਗਿਆ। ਪਰ ਮੈਂ ਜਦੋਂ ਗੁੱਡ ਨਿਊਜ਼ ਸੁਣੀ, ਖੁਦਾ ਦੇ ਦਾਸ ਨੇ ਮੇਰੇ ਤੇ ਪ੍ਰਾਰਥਨਾ ਕੀਤੀ, ਮੇਰੇ ਨਾਲ ਖੁਦਾ ਦੇ ਦਾਸ ਨੇ ਜੋ ਮੈਨੂੰ ਸਹੀ ਗਿਆਨ ਦਿੱਤਾ ਹੈ, ਮੀਟਿੰਗ ਕੀਤੀ ਤੇ ਉਸ ਦੇ ਦੁਆਰਾ, ਉਹਨਾਂ ਦੇ ਦੁਆਰਾ ਜੋ ਹੀਲਿੰਗ ਹੋਈ ਮੇਰੇ ਜੀਵਨ 'ਚ, ਸੱਚਮੁੱਚ ਮੈਂ ਖੁਦਾ ਦਾ ਧੰਨਵਾਦ ਕਰਦੀ ਹਾਂ ਔਰ ਖੁਦਾ ਦੇ ਦਾਸ ਦਾ ਵੀ ਧੰਨਵਾਦ ਕਰਦੀ ਹਾਂ ਜੋ ਅੱਜ ਮੈਂ ਇੱਥੇ ਜ਼ਿੰਦਾ ਹਾਂ, ਜੋ ਤੁਹਾਡੇ ਸਾਹਮਣੇ ਬੋਲ ਰਹੀ ਹਾਂ, ਸਿਰਫ ਉਹ ਖੁਦਾ ਦੇ ਦਾਸ ਦੇ ਗਿਆਨ ਦੇ ਦੁਆਰਾ ਔਰ ਪ੍ਰਭੂ ਦੀ ਮਹਿਮਾ ਦੇ ਦੁਆਰਾ ਅੱਜ ਇਹ ਹੋ ਰਿਹਾ ਹੈ। ਤੇ ਮੈਂ ਪਰਮੇਸ਼ਰ ਦਾ ਬਹੁਤ ਸਾਰਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ। ਤੇ ਮੈਂ ਇਹ ਗੱਲ ਕਹਿਣਾ ਚਾਹੁੰਦੀ ਸੀ, ਮੇਰੇ ਵੀਡੀਓ ਬਣਾਉਣ ਦਾ ਇੱਕੋ ਹੀ ਮਕਸਦ ਹੈ ਕਿ ਮੈਂ ਜੋ ਸੁਣ ਰਹੀ ਹਾਂ ਇਹ ਦਿਨਾਂ 'ਚ ਜੋ punjab ਵਿੱਚ ਹੋ ਰਿਹਾ, ਖੁਦਾ ਦੇ ਦਾਸ ਨੂੰ ਬੋਲਿਆ ਜਾ ਰਿਹਾ ਹੈ ਕਿ ਉਹਨਾਂ ਨੇ ਫੋਰਚੂਨਰ ਮੰਗੀ, ਇਹ ਸਰਾਸਰ ਗਲਤ ਹੈ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਦਾ ਤਾਂ ਮੈਨੂੰ ਪਤਾ ਨਹੀਂ ਕਿ ਉਹਨਾਂ ਨੇ ਗੱਡੀ ਦੇਣੀ ਸੀ ਜਾਂ ਨਹੀਂ ਦੇਣੀ, ਪਰ ਮੈਂ ਤੇ ਮੇਰੀਆਂ ਤਿੰਨੋਂ ਭੈਣਾਂ, ਅਸੀਂ ਦੋਨਾਂ ਤਿੰਨਾਂ ਨੇ ਮਿਲ ਕੇ ਇੱਕ ਫੈਸਲਾ ਲਿਆ ਹੈ। ਉਹਨਾਂ ਨੇ ਤਾਂ ਫੋਰਚੂਨਰ ਕਹੀ ਸੀ ਨਾ, ਪਰ ਮੈਂ ਕਹਿੰਦੀ ਹਾਂ ਖੁਦਾ ਦੇ ਦਾਸ ਨੂੰ ਅਸੀਂ ਤਿੰਨਾਂ ਭੈਣਾਂ ਨੇ ਗਿਫਟ ਦੇਣੀ ਹੈ ਜਾਂ ਤਾਂ BMW ਤੇ ਜਾਂ Mercedes, ਇਹਨਾਂ ਦੋਨਾਂ ਵਿੱਚੋਂ ਇੱਕ ਗੱਡੀ ਆਉਣ ਵਾਲੇ ਟਾਈਮ ਵਿੱਚ ਖੁਦਾ ਸਾਨੂੰ ਇੰਨਾ ਬਲੈਸ ਕਰ ਚੁੱਕਿਆ ਕਿ ਅਸੀਂ ਖੁਦਾ ਦੇ ਦਾਸ ਨੂੰ ਉਹ ਗੱਡੀ ਅਸੀਂ ਪੂਰੇ ਮਨ ਨਾਲ, ਪੂਰੇ ਮਨ ਨਾਲ ਬੋਲ ਰਹੇ ਹਾਂ ਕਿ ਅਸੀਂ ਖੁਦਾ ਦੇ ਦਾਸ ਨੂੰ ਗਿਫਟ ਕਰਾਂਗੇ, ਜਾਂ ਤਾਂ Mercedes ਜਾਂ ਤਾਂ BMW। ਇਹ ਗੱਡੀ ਅਸੀਂ ਖੁਦਾ ਦੇ ਦਾਸ ਨੂੰ ਗਿਫਟ ਕਰਾਂਗੇ ਆਪਣੇ ਵੱਲੋਂ, ਕਿਉਂਕਿ ਇਹ ਕੋਈ ਵੱਡੀ ਚੀਜ਼ ਨਹੀਂ ਹੈ।
ਇਹ ਕੋਈ ਬੜਾ ਨਹੀਂ ਹੈ ਮੇਰੇ ਜੀਵਨ ਤੋਂ। ਮੈਂ ਮਰ ਰਹੀ ਸੀ, ਅੱਜ ਸ਼ਾਇਦ ਮੈਂ ਤੁਹਾਡੇ ਸਾਹਮਣੇ ਜ਼ਿੰਦਾ ਵੀ ਨਹੀਂ ਹੋ ਰਹੀ। ਜੇ ਮੈਂ ਬੋਲ ਰਹੀ ਹਾਂ ਨਾ ਤੁਹਾਡੇ ਸਾਹਮਣੇ, ਤੇ ਸ਼ਾਇਦ ਮੈਂ ਸੱਚੀ ਜ਼ਿੰਦਾ ਨਹੀਂ ਹੁੰਦੀ। ਇੱਕ ਖੁਦਾ ਦੇ ਦਾਸ ਨੇ ਜੋ ਮੇਰੇ ਤੇ ਪ੍ਰਾਰਥਨਾ ਕੀਤੀ, ਮੈਨੂੰ ਰਾਈਟ ਫੇਥ ਦਿੱਤਾ, ਮੈਨੂੰ ਦੱਸਿਆ ਕਿ ਖੁਦਾ ਦੀ ਪਾਵਰ ਕਿੰਨੀ ਬੜੀ ਹੈ, ਪਰਮੇਸ਼ਰ ਕੀ ਕਰ ਸਕਦਾ ਹੈ, ਉਸ ਦੁਆਰਾ ਅੱਜ ਮੈਂ ਤੁਹਾਡੇ ਨਾਲ ਗੱਲ ਕਰਨੇ ਪਾ ਰਹੀ ਹਾਂ। ਤੇ ਸੱਚਮੁੱਚ ਅਸੀਂ ਕਹਿੰਦੇ ਹਾਂ, ਅਸੀਂ ਬਿਲਕੁਲ ਦ੍ਰਿੜ ਹੋ ਕੇ ਕਹਿੰਦੇ ਹਾਂ ਕਿ ਅਸੀਂ ਖੁਦਾ ਦੇ ਦਾਸ ਨੂੰ ਗੱਡੀ ਗਿਫਟ ਕਰਾਂਗੇ ਆਉਣ ਵਾਲੇ ਟਾਈਮ 'ਚ। ਤੇ ਮੈਂ ਪਰਮੇਸ਼ਰ ਦਾ ਬਹੁਤ ਸਾਰਾ ਧੰਨਵਾਦ ਕਰਦੀ ਹਾਂ ਕਿ ਖੁਦਾ ਸਾਡੇ ਤੋਂ ਇਹ ਕਰਵਾ ਚੁੱਕਿਆ ਹੈ, ਇਨ jesus, ਆਮੀਨ। ਤੇ ਮੈਂ ਵੀ ਕਹਿਣਾ ਚਾਹੁੰਦੀ ਹਾਂ ਕਿ ਖੁਦਾ ਦੇ ਦਾਸ ਦਾ ਮਨ ਇੰਨਾ ਭਲਾ ਹੈ ਕਿ ਉਹ ਤਾਂ ਸਾਨੂੰ ਇਹ ਕਹਿੰਦੇ ਨੇ ਕਿ ਵਿਰੋਧ ਨਾ ਕਰੋ ਬਲਕਿ ਪ੍ਰਾਰਥਨਾ ਕਰੋ ਉਹਨਾਂ ਲਈ। ਉਹਨਾਂ ਦਾ ਮਨ ਇੰਨਾ ਦੀਨ ਹੈ ਤੇ ਇੰਨੇ ਚੰਗੇ ਸਾਡੇ ਦਾਸ ਨੇ। ਮੈਂ ਤਾਂ ਬਹੁਤ ਬਲੈਸਡ ਹਾਂ ਕਿ ਖੁਦਾ ਦੇ ਦਾਸ ਸਾਡੇ ਤੇ ਇੰਨਾ ਵਧੀਆ ਇੱਕ ਅਗੁਆ ਨਿਯੁਕਤ ਕੀਤਾ ਹੋਇਆ ਜੋ ਕਦੀ ਵੀ ਸਾਨੂੰ ਵਿਰੋਧ ਕਰਨਾ ਨਹੀਂ ਸਿਖਾਉਂਦਾ, ਸਾਨੂੰ ਪ੍ਰੇਮ ਕਰਨਾ ਸਿਖਾਉਂਦਾ ਹੈ, ਸਾਨੂੰ ਸਭ ਲਈ ਪ੍ਰਾਰਥਨਾ ਕਰਨਾ ਸਿਖਾਉਂਦਾ ਹੈ ਕਿ ਕਿਸੇ ਦਾ ਵਿਰੋਧ ਨਾ ਕਰੋ ਬਲਕਿ ਸਭ ਲਈ ਪ੍ਰਾਰਥਨਾ ਕਰੋ। ਤੇ I hope so ਮੇਰੀ ਵੀਡੀਓ ਤੋਂ ਤੁਹਾਨੂੰ ਸਭ ਨੂੰ ਇਹੀ ਮਿਲਿਆ ਹੈ ਕਿ ਸਹੀ ਸਿੱਖਿਆ ਨੂੰ ਫੜੋ ਔਰ ਸਹੀ ਰਾਈਟ ਫੇਥ ਕਰੋ, ਸਹੀ ਸੁਣੋ ਤੇ ਸਹੀ ਦੇਖੋ। ਮੈਂ ਪਰਮੇਸ਼ਰ ਜੀ ਦਾ ਬਹੁਤ ਸਾਰਾ ਧੰਨਵਾਦ ਕਰਦੀ ਹਾਂ। ਆਮੀਨ।
Praise the Lord everyone. ਪਰਮੇਸ਼ਰ ਦੀ ਸਾਰੀ ਪਿਆਰੀ ਕਲੀਸਿਆ ਨੂੰ ਮੇਰੇ ਵੱਲੋਂ ਜੈ masih ਦੀ। ਮੇਰਾ ਨਾਮ ਰਮਨ ਆ, ਮੈਂ ਇਸ ਟਾਈਮ ਇੰਗਲੈਂਡ ਦੇ ਵਿੱਚ ਹਾਂ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ Sukhpal Rana Ministry ਤੋਂ ਬਲੈਸ ਹੋ ਕੇ ਇਸ ਕੰਟਰੀ ਦੇ ਵਿੱਚ ਆਈ ਹਾਂ ਤੇ ਮੈਂ ApostlePaulSukhpalrana ਜੀ ਦੀ ਸਪਿਰਚੁਅਲ ਡਾਟਰ ਹਾਂ। ਤੇ India ਦੇ ਵਿੱਚ ਵੀ ਜਦੋਂ ਅਸੀਂ ਸੀਗੇ ਤਾਂ ਬਹੁਤ ਵੱਡੀਆਂ ਟੈਸਟਮਨੀਜ਼ ਮੇਰੇ ਜੀਵਨ ਦੇ ਵਿੱਚ ਬਣੀਆਂ। ਪਰਮੇਸ਼ਰ ਦੇ ਬਹੁਤ ਵੱਡੇ ਕੰਮ ਮੇਰੀ ਜ਼ਿੰਦਗੀ ਦੇ ਵਿੱਚ ਹੋਏ ਆ। ਮੇਰੀ ਮੈਰਿਜ ਵੀ ਉੱਥੇ ਹੀ ਹੋਈ ਆ। ਫਿਰ ਮੈਂ ਤੇ ਮੇਰੇ ਹਸਬੈਂਡ ਅਸੀਂ ਦੋਨੋਂ ਬਲੈਸ ਹੋ ਕੇ ਇਸ ਕੰਟਰੀ ਦੇ ਵਿੱਚ ਆਏ ਹਾਂ। ਸੋ ਇੱਥੇ ਆ ਕੇ ਵੀ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਉਸ ਪੋਜ਼ਿਟਿਵ ਸਿੱਖਿਆ ਦੇ ਦੁਆਰਾ ਅਸੀਂ ਆਪਣੇ ਜੀਵਨਾਂ ਨੂੰ ਬਹੁਤ ਜ਼ਿਆਦਾ ਚੇਂਜ ਕੀਤਾ। ਖੁਦਾ ਦੀਆਂ ਬਹੁਤ ਜ਼ਿਆਦਾ ਅਸੀਂ ਆਸ਼ੀਸ਼ ਔਰ ਬਰਕਤਾਂ ਨੂੰ ਆਪਣੇ ਜੀਵਨ ਦੇ ਵਿੱਚ ਲਿੱਤਾ। ਬਟ India ਦੇ ਵਿੱਚ ਹੁਣ ਜੋ ਵੀ ਵਾਦ ਵਿਵਾਦ ਚੱਲ ਰਿਹਾ ਵਾ ਕਿਸੇ ਚੀਜ਼ ਨੂੰ ਲੈ ਕੇ, ਉਹ ਸਾਡੇ ਲਈ ਬਹੁਤ ਛੋਟੀ ਜਿਹੀ ਗੱਲ ਆ, ਮਾਈਨਰ ਜਿਹੀ ਗੱਲ ਆ, ਕਿਉਂਕਿ ਜਿਹੜੇ ਕਿ ਪਰਮੇਸ਼ਰ ਦੇ ਅਭਿਸ਼ਿਕਤ ਦਾਸ ਨੇ ਔਰ ਸਾਡੇ ਸਪਿਰਚੁਅਲ ਫਾਦਰ ਜੀ ਨੇ ਅਪੋਸਟਲ ਪੌਲ Sukhpal Rana ਜੀ, ਇਹ ਕਿਸੇ ਵੀ ਚੀਜ਼ ਨੂੰ ਲੈ ਕੇ ਉਹ ਬੋਦਰ ਨਹੀਂ ਕਰਦੇ। ਸੋ ਸਾਨੂੰ ਵੀ ਕਿਸੇ ਵੀ ਚੀਜ਼ ਨੂੰ ਲੈ ਕੇ ਕੋਈ ਬੋਦਰ ਨਹੀਂ ਹੈ, ਬਹੁਤ ਛੋਟੀ ਜਿਹੀ ਗੱਲ ਆ। ਬਟ ਜਿਹੜੀ ਫੈਮਿਲੀ ਦੇ ਦੁਆਰਾ ਇਹ ਚੀਜ਼ ਬੋਲੀ ਗਈ ਸੀਗੀ ਕਿ ਅਸੀਂ ਫੋਰਚੂਨਰ ਗੱਡੀ ਗਿਫਟ ਕਰਾਂਗੇ, ਸੋ ਉਹਨਾਂ ਦੇ ਦੁਆਰਾ ਇਹ ਪਹਿਲਾਂ ਕਿਹਾ ਗਿਆ। ਬਟ ਅਸੀਂ ਅੱਜ ਇੱਥੇ ਹੀ ਡਿਸਾਈਡ ਕੀਤਾ ਕਿ ਅਸੀਂ ਖੁਦਾ ਦੇ ਦਾਸ ਦੀਆਂ ਸਪਿਰਚੁਅਲ ਡਾਟਰਸ ਆ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਡੇ ਜਿਹੜੇ ਅਪੋਸਟਲ ਜੀ ਨੇ, ਅਸੀਂ ਉਹਨਾਂ ਨੂੰ ਫੋਰਚੂਨਰ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਜਾਂ ਤਾਂ ਫਿਰ BMW ਜਾਂ Mercedes gift ਕਰਨ ਦੇ ਲਈ ਜਾ ਰਹੇ ਹਾਂ। ਔਰ ਐਸਾ ਹੋ ਚੁੱਕਾ ਯਿਸੂ masih ਦੇ ਨਾਮ ਦੇ ਵਿੱਚ। ਔਰ ਇਹ ਅਸੀਂ ਪਰਮੇਸ਼ਰ ਦੀ ਪਵਿੱਤਰ ਸੇਵਕਾਈ ਦੇ ਲਈ ਬੋ ਚੁੱਕੇ ਹਾਂ ਔਰ ਐਸਾ ਹੋ ਚੁੱਕਾ ਵਾ, ਕਿਉਂਕਿ ਜਦੋਂ ਅਸੀਂ ਸੰਸਾਰ ਦੇ ਵਿੱਚ ਵੀ ਦੇਖਦੇ ਹਾਂ ਤਾਂ ਬਹੁਤ ਸਾਰੇ ਜਿਹੜੇ ਧਾਰਮਿਕ ਸਥਾਨ ਨੇ, ਉੱਥੇ ਲੋਕ ਬਹੁਤ ਬੀਜ ਬੋ ਦਿੰਦੇ ਆ ਜਾਂ ਫਿਰ ਬਹੁਤ ਗੱਡੀਆਂ ਬੋ ਦਿੰਦੇ ਆ, ਪਰ ਅਸੀਂ ਇਹ ਪਰਮੇਸ਼ਰ ਦੀ ਪਵਿੱਤਰ ਸੇਵਕਾਈ ਦੇ ਲਈ ਕਰਨ ਦੇ ਲਈ ਜਾ ਰਹੇ ਹਾਂ ਔਰ ਐਸਾ ਹੋ ਚੁੱਕਾ ਵਾ। ਬਾਕੀ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਪਰਮੇਸ਼ਰ ਦੇ ਜਿਹੜੇ ਸਾਰੇ ਦਾਸ ਨੇ, ਉਹ ਪਰਮੇਸ਼ਰ ਉਹਨਾਂ ਨੂੰ ਆਪਣੀ ਸੇਵਕਾਈ ਦੇ ਲਈ, ਸੱਚੀ ਸੇਵਕਾਈ ਦੇ ਲਈ ਪਰਮੇਸ਼ਰ ਉਹਨਾਂ ਨੂੰ ਵਧਾ ਚੁੱਕਿਆ ਔਰ ਜਿਹੜੇ ਸਾਡੇ ਸਪਿਰਚੁਅਲ ਫਾਦਰ ਜੀ ਨੇ, ਖੁਦਾ ਉਹਨਾਂ ਨੂੰ ਬਹੁਤ ਜ਼ਿਆਦਾ ਇਸਤੇਮਾਲ ਕਰ ਚੁੱਕਿਆ। ਪੋਜ਼ਿਟਿਵ ਸਿੱਖਿਆ ਦੇ ਨਾਲ ਪਰਮੇਸ਼ਰ ਉਹਨਾਂ ਨੂੰ ਹੋਰ ਵੀ ਜ਼ਿਆਦਾ ਵੱਡੇ ਦਾਨਾਂ ਵਰਦਾਨਾਂ ਦੇ ਨਾਲ ਬਲੈਸ ਕਰ ਚੁੱਕਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਖੁਦਾ ਉਹਨਾਂ ਨੂੰ ਬਹੁਤ ਜ਼ਿਆਦਾ ਯੂਜ਼ ਕਰ ਚੁੱਕਿਆ, ਵਰਲਡ ਵਾਈਡ ਯੂਜ਼ ਕਰ ਚੁੱਕਿਆ। ਪ੍ਰਭੂ ਯਿਸੂ masih ਜੀ ਦੇ ਸਾਮਰਥੀ ਨਾਮ ਦੇ ਵਿੱਚ ਮੰਗਦੀ ਹਾਂ, ਆਮੇਨ।
Praise the Lord everyone. ਸਾਰਿਆਂ ਨੂੰ ਮੇਰੇ ਵੱਲੋਂ ਜੈ masih ਦੀ। ਮੇਰਾ ਨਾਮ ਸਤਿੰਦਰ ਔਰ ਮੈਂ amritsar ਦੀ ਰਹਿਣ ਵਾਲੀ ਹਾਂ। ਮੈਂ ਖੁਦਾ ਦੇ ਦਾਸ ApostlePaulSukhpalRana ਜੀ ਦੀ ਸਪਿਰਚੁਅਲ ਡਾਟਰ ਹਾਂ। ਔਰ ਵੈਸੇ ਤੋਂ ਬਾਈਬਲ ਦੇ ਅਨੁਸਾਰ ਮਨੁੱਖ ਦੀ ਕੋਈ ਜਾਤੀ ਨਹੀਂ। ਅਗਰ ਮੈਂ ਆਪਣੀ ਸਰੀਰਕ ਜਾਤੀ ਦੀ ਗੱਲ ਕਰਾਂ ਤਾਂ ਮੈਂ ਜੱਟ ਸਿੱਖ ਫੈਮਿਲੀ ਦੇ ਨਾਲ, ਜੱਟ ਸਿੱਖ ਜਾਤੀ ਦੇ ਨਾਲ ਬਿਲੋਂਗ ਕਰਦੀ ਹਾਂ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਖੁਦਾ ਦੇ ਦਾਸ ਦੇ ਦੁਆਰਾ ਪੋਜ਼ਿਟਿਵ ਸਿੱਖਿਆ ਲੈ ਕੇ, ਪੋਜ਼ਿਟਿਵ ਵਰਡ ਲੈ ਕੇ, ਉਹਨਾਂ ਕੋਲੋਂ ਵਚਨ ਲੈ ਕੇ, ਉਹਨਾਂ ਕੋਲੋਂ ਬਲੈਸਿੰਗ ਲੈ ਕੇ ਅੱਜ ਮੈਂ UK ਦੇ ਵਿੱਚ ਬੈਠੀ ਹਾਂ। ਤੋ ਪਰਮੇਸ਼ਰ ਜੀ ਦਾ ਬਹੁਤ ਸਾਰਾ ਧੰਨਵਾਦ ਆ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਅੱਜ ਤੋਂ 9 ਸਾਲ ਪਹਿਲਾਂ 2015 ਦੇ ਵਿੱਚ ਮੈਂ ਪਰਮੇਸ਼ਰ ਦੀ ਸੱਚਾਈ ਨੂੰ ਜਾਣਿਆ। ਔਰ ਮੇਰੇ ਪਰਮੇਸ਼ਰ ਦੇ ਵਿੱਚ ਆਉਣ ਦਾ ਰੀਜ਼ਨ ਸੀਗਾ ਮੇਰੀ ਇੱਕ ਬਿਮਾਰੀ, ਜੋ ਐਸੀ ਬਿਮਾਰੀ ਸੀਗੀ ਜੋ ਲੱਗਦੀ ਤਾਂ ਡਾਕਟਰੀ ਸੀਗੀ, ਬਟ ਉਹ ਡਾਕਟਰੀ ਟਰੀਟਮੈਂਟ ਵਾਲੀ ਬਿਮਾਰੀ ਨਹੀਂ ਸੀਗੀ, ਇੱਕ ਸੈਟਨਿਕ ਸੀਗੀ, ਦੁਸ਼ਟਾਤਮਿਕ ਪ੍ਰੋਬਲਮ ਸੀਗੀ। ਜਦੋਂ ਵੀ ਮੈਂ ਟੈਸਟ ਕਰਵਾਉਂਦੀ ਸੀ, ਸਾਰੇ ਟੈਸਟ ਨਾਰਮਲ ਆਉਂਦੇ ਸੀ, ਕੋਈ ਮੈਡੀਕਲ ਟਰੀਟਮੈਂਟ ਮੇਰੇ 'ਤੇ ਅਸਰ ਨਹੀਂ ਕਰ ਰਿਹਾ ਸੀ। ਤਾਂ ਮੈਂ ਆਪਣੀ ਜ਼ਿੰਦਗੀ ਵਿੱਚ ਹਾਰ ਚੁੱਕੀ ਸੀ, ਨਿਰਾਸ਼ ਹੋ ਚੁੱਕੀ ਸੀ। ਮੈਨੂੰ ਲੱਗਦਾ ਸੀ ਕਿ ਬਸ ਹੁਣ ਮੈਨੂੰ ਹਮੇਸ਼ਾ ਇੱਦਾਂ ਰਹਿਣਾ ਪਊਗਾ, ਕਿਉਂਕਿ ਮੈਂ ਬਹੁਤ ਸਾਰੇ ਤਾਂਤਰਿਕ ਬਾਬਿਆਂ ਕੋਲ ਵੀ ਜਾ ਕੇ ਦੇਖਿਆ ਔਰ ਉਹਨਾਂ ਨੇ ਵੀ ਮੈਨੂੰ ਦੱਸਿਆ ਕਿ ਇਹ ਹਮੇਸ਼ਾ ਦੇ ਲਈ ਆ, ਤੂੰ ਹਮੇਸ਼ਾ ਇੱਦਾਂ ਹੀ ਰਹੇਂਗੀ, ਹੈ ਨਾ। ਔਰ ਜੋ ਵੀ ਮੈਂ ਧਾਰਮਿਕ ਸਥਾਨਾਂ 'ਤੇ ਵੀ ਜੋ ਵੀ ਮੈਨੂੰ ਕਰਨ ਲਈ ਕਿਹਾ ਜਾਂਦਾ ਸੀ ਮੈਂ ਕੀਤਾ, ਬਟ ਮੈਨੂੰ ਕੋਈ ਆਰਾਮ ਨਹੀਂ ਮਿਲਿਆ। ਔਰ ਜਦ ਮੈਂ 2015 ਦੇ ਵਿੱਚ ਪਰਮੇਸ਼ਰ ਦੇ ਦਾਸ ਦੇ ਦੁਆਰਾ ਸੱਚਾਈ ਨੂੰ ਜਾਣਿਆ ਔਰ ਪ੍ਰਭੂ ਕੀ ਆ, ਪਰਮੇਸ਼ਰ ਕੌਣ ਆ, ਮੈਂ ਜਦੋਂ ਜਾਣਿਆ ਤਾਂ ਮੈਨੂੰ ਸੱਚਾਈ ਦਾ ਪਤਾ ਲੱਗਾ। ਔਰ ਉਹਨਾਂ ਦੇ ਦੁਆਰਾ ਉਸ ਸਮੇਂ ਦੇ ਵਿੱਚ ਉਹ ਕੋਈ ਮਿਨਿਸਟਰੀ ਨਹੀਂ ਸੀ ਕਰਦੇ, ਉਸ ਸਮੇਂ ਦੇ ਵਿੱਚ ਉਹ ਇੱਕ ਇਵੈਂਜਲਿਜ਼ਮ ਦਾ ਕੰਮ ਕਰਦੇ ਸੀ, ਰੂਹਾਂ ਨੂੰ ਬਚਾਉਣ ਦਾ ਕੰਮ ਕਰਦੇ ਸੀ। ਉਹਨਾਂ ਨੇ ਪੋਜ਼ਿਟਿਵ ਸਿੱਖਿਆ ਦਿੱਤੀ ਮੈਨੂੰ, ਪੋਜ਼ਿਟਿਵ ਵਚਨ ਔਰ ਪਰਮੇਸ਼ਰ ਦੇ ਬਾਰੇ, ਪਰਮੇਸ਼ਰ ਕੌਣ ਆ ਉਹਨਾਂ ਨੇ ਮੈਨੂੰ ਦੱਸਿਆ ਔਰ ਪਰਮੇਸ਼ਰ ਦਾ ਸਹੀ ਗਿਆਨ ਦਿੱਤਾ। ਤਾਂ ਸੱਚਮੁੱਚ ਮੈਂ ਪ੍ਰਭੂ ਨੂੰ ਜਾਣਿਆ ਕਿ ਸੱਚਮੁੱਚ ਅਸਲੀ ਪਰਮੇਸ਼ਰ ਕੌਣ ਆ। ਔਰ ਉਸ ਸਮੇਂ ਮੈਂ ਆਪਣੀ ਜੋ ਵੀ ਮੈਂ ਬਿਮਾਰੀ ਲੈ ਕੇ ਆਈ ਸੀ ਉਹ ਤੋਂ ਹੀਲਿੰਗ ਪਾਈ। ਔਰ ਸਿਰਫ ਮੈਂ ਨਹੀਂ, ਮੇਰੀ ਫੈਮਿਲੀ ਦੇ ਵਿੱਚ ਮੇਰੇ ਫਾਦਰ ਸਾਹਿਬ ਜੋ ਕਿਡਨੀਜ਼ ਦੀ ਪ੍ਰੋਬਲਮ ਸੀ, ਜਿਨ੍ਹਾਂ ਨੂੰ ਉਹਨਾਂ ਦੀਆਂ ਕਿਡਨੀਜ਼ ਸਿਰਫ ਤੇ ਸਿਰਫ 10% ਰਹਿ ਗਈਆਂ ਸੀ, ਡਾਕਟਰਾਂ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ ਸੀ, ਕਿਡਨੀਜ਼ ਟਰਾਂਸਪਲਾਂਟ ਕਰਨ ਬਾਰੇ ਬੋਲਿਆ ਸੀਗਾ। ਔਰ ਜੋ ਸਾਡੇ ਰਿਲੇਟਿਵ, ਜੋ ਸਾਡੇ ਰਿਸ਼ਤੇਦਾਰ ਉਹਨਾਂ ਨੂੰ ਦੇਖਣ ਆਉਂਦੇ ਸੀ, ਉਹਨਾਂ ਨੇ ਸੋਚ ਲਿਆ ਸੀਗਾ ਬਿਲਕੁਲ ਇਹ ਮਰਨ ਹੀ ਵਾਲੇ ਆ, ਇਹਨਾਂ ਨੇ ਨਹੀਂ ਬਚਣਾ। ਬਟ ਉਸ ਸਮੇਂ ਦੇ ਦੌਰਾਨ ਪਰਮੇਸ਼ਰ ਦੇ ਦਾਸ ਦੇ ਦੁਆਰਾ ਉਹਨਾਂ ਨੇ ਮੈਨੂੰ ਦੱਸਿਆ ਕਿ ਕਿਵੇਂ ਪ੍ਰੇਅਰ ਕਰਨੀ ਆ, ਕਿਵੇਂ ਪੋਜ਼ੀਟਿਵ ਵਿਸ਼ਵਾਸ ਕਰਨਾ, ਕਿਵੇਂ ਪੋਜ਼ੀਟਿਵ ਅੰਗੀਕਾਰ ਕਰਨਾ ਆ, ਕਿੱਦਾਂ ਇਸ ਬਿਮਾਰੀ ਨੂੰ, ਇਸ ਹਾਲਾਤ ਨੂੰ ਆਪਣੇ ਫਾਦਰ ਦੀ ਜ਼ਿੰਦਗੀ ਤੋਂ ਦੂਰ ਕਰਨਾ ਆ। ਤਾਂ ਮੈਂ ਉਹਨਾਂ ਦੇ ਜੋ ਉਹਨਾਂ ਨੇ ਪੋਜ਼ੀਟਿਵ ਵਰਡ, ਜੋ ਮੈਨੂੰ ਉਹਨਾਂ ਨੇ ਵਚਨ ਦਿੱਤਾ, ਮੈਂ ਉਹਨੂੰ ਫੋਲੋ ਕੀਤਾ, ਮੈਂ ਉਹਦੇ ਚੱਲਣਾ ਸਟਾਰਟ ਕੀਤਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਅੱਜ ਮੇਰੇ ਫਾਦਰ ਬਿਲਕੁਲ ਠੀਕ ਨੇ, ਖੇਤਾਂ ਵਿੱਚ ਕੰਮ ਵੀ ਕਰ ਰਹੇ ਨੇ, ਬਿਲਕੁਲ ਉਹਨਾਂ ਦੀ ਕਿਡਨੀ 'ਚ ਕੁਛ ਵੀ ਕੋਈ ਪ੍ਰੋਬਲਮ ਨਹੀਂ, ਬਹੁਤ ਜ਼ਿਆਦਾ ਬਲੈਸ ਨੇ। ਤਾਂ ਪਰਮੇਸ਼ਰ ਜੀ ਦਾ ਧੰਨਵਾਦ। ਅਗਰ ਮੈਂ ਗਵਾਹੀਆਂ ਦੱਸਣ ਲੱਗਾ ਤਾਂ ਬਹੁਤ ਟਾਈਮ ਹੋ ਸਕਦਾ ਹੈ, ਕਿਉਂਕਿ ਬਹੁਤ ਸਾਰੀਆਂ ਗਵਾਹੀਆਂ, ਬਹੁਤ ਸਾਰੀਆਂ ਟੈਸਟਮਨੀਜ਼ ਨੇ। ਤਾਂ ਜੋ ਸਾਡਾ ਇਸ ਵੀਡੀਓ ਬਣਾਉਣ ਦਾ ਮਕਸਦ ਉਹ ਕੁਛ ਹੋਰ ਆ। ਜਿਵੇਂ ਅਸੀਂ ਦੇਖ ਰਹੇ ਹਾਂ ਕਿ ਬਹੁਤ ਦਿਨਾਂ ਤੋਂ ApostlePaulSukhpalRana ਜੀ ਦੇ ਖਿਲਾਫ ਬਹੁਤ ਸਾਰਾ ਵਾਦ ਵਿਵਾਦ ਚੱਲ ਰਿਹਾ, ਬਹੁਤ ਸਾਰੀਆਂ ਵੀਡੀਓਜ਼ ਅਪਲੋਡ ਹੋ ਰਹੀਆਂ, ਅਸੀਂ ਦੇਖ ਰਹੇ ਹਾਂ, ਹਨਾ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜੋ ਲੋਕ ਵੀ ਬਹੁਤ ਉਹਨਾਂ ਦੇ ਖਿਲਾਫ ਬੋਲ ਰਹੇ ਨੇ ਬਹੁਤ ਜ਼ਿਆਦਾ, ਤੁਸੀਂ ਸਭਨਾਂ ਨੇ ਸੁਣਿਆ ਹੀ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਜਿਵੇਂ ਮੈਂ 2015 ਵਿੱਚ ਪਰਮੇਸ਼ਰ ਨੂੰ ਜਾਣਿਆ ਔਰ ਹੁਣ ਜੋ ਅਗਰ ਉਸ ਟਾਈਮ ਦੀ ਕਾਊਂਟਿੰਗ ਲਗਾ ਕੇ ਚੱਲੀਏ ਤਾਂ 9 ਸਾਲ ਹੋ ਗਏ ਆ, ਹਨਾ, ਮੈਨੂੰ ਪਰਮੇਸ਼ਰ ਦੇ ਵਿੱਚ ਆਇਆ। ਤੇ ਮੈਂ ਉਦੋਂ ਤੋਂ ਹੀ, ਸਟਾਰਟਿੰਗ ਤੋਂ ਹੀ ਸਿਰਫ ਇੱਕੋ ਮਿਨਿਸਟਰੀ ਦੇ ਨਾਲ ਜੁੜੀ ਆ, ਉਹ ਆ ਸੁਖਪਾਲ ਰਾਣਾ ਮਿਨਿਸਟਰੀ। ਹੋਰ ਮੈਂ ਕਿਤੇ ਨਹੀਂ ਗਈ। ਮੇਰੀਆਂ ਸਾਰੀਆਂ ਬਰਕਤਾਂ, ਸਾਰੀਆਂ ਆਸ਼ੀਸ਼ਾਂ ਸੁਖਪਾਲ ਰਾਣਾ ਮਿਨਿਸਟਰੀ ਤੋਂ ਆਈਆਂ। ਤਾਂ ਮੈਂ ਤੁਹਾਨੂੰ ਇਹ ਕਹਿਣਾ ਆ ਕਿ ਸਹੀ ਤੇ ਗਲਤ, ਹਨਾ, ਮੈਂ ਇੱਕ ਪੜ੍ਹੀ ਲਿਖੀ ਆ, ਹਨਾ, ਮੈਨੂੰ ਸਭ ਪਤਾ ਹੈ ਸਹੀ ਤੇ ਗਲਤ ਦੇ ਵਿੱਚ, ਜੋ ਵੀ ਸਹੀ ਤੇ ਗਲਤ ਦੇ ਵਿੱਚ ਅੰਤਰ ਮੈਨੂੰ ਪਤਾ ਹੈ, ਡਿਫਰੈਂਸ ਪਤਾ ਆ। ਅਗਰ ਮੈਂ ਇੱਥੇ ਕੁਛ ਗਲਤ ਹੁੰਦਿਆਂ ਦੇਖਦੀ, ਆਪਣੇ ਨਾਲ ਗਲਤ ਹੁੰਦਿਆਂ ਦੇਖਦੀ ਜਾਂ ਫਿਰ ਅਦਰ ਬਲੀਵਰਸ ਨਾਲ ਗਲਤ ਹੁੰਦਿਆਂ ਦੇਖਦੀ, ਹਨਾ, ਤਾਂ ਮੈਂ 9 ਸਾਲ ਕੀ, ਅਗਰ ਮੈਂ ਦੇਖਦੀ ਨਾ ਕਿ ਪਰਮੇਸ਼ਰ ਦੇ ਦਾਸ ਕੋਲ ਸਹੀ ਮਨ ਨਹੀਂ ਹੈਗਾ, ਭਲਾ ਮਨ ਨਹੀਂ ਹੈਗਾ, ਉਹ ਲਾਲਚੀ ਨੇ, ਹਨਾ, ਉਹਨਾਂ ਕੋਲ ਪੈਸੇ ਦਾ ਲਾਲਚ ਆ, ਅਗਰ ਮੈਂ ਇਹ ਚੀਜ਼ਾਂ ਦੇਖਦੀ ਤਾਂ 9 ਸਾਲ ਕੀ, ਮੈਂ 9 ਮਹੀਨੇ 9 ਦਿਨ ਵੀ ਉਸ ਮਿਨਿਸਟਰੀ ਦੇ ਨਾਲ ਟਿਕ ਨਹੀਂ ਸਕਦੀ ਸੀ। ਸਟਿਲ 9 ਸਾਲ ਹੋ ਗਿਆ, ਹਨਾ, 2015 ਤੋਂ ਹੁਣ ਸਟਿਲ ਤੱਕ 9 ਸਾਲ ਹੋ ਗਏ। ਅਗਰ ਮੈਂ ਜੁੜੀ ਹੋਈ ਹਾਂ ਤਾਂ ਉਹਦੇ ਪਿੱਛੇ ਇੱਕ ਰੀਜ਼ਨ ਆ, ਹਨਾ, ਉਹਦੇ ਪਿੱਛੇ ਰੀਜ਼ਨ ਆ ਪਰਮੇਸ਼ਰ ਦੇ ਦਾਸ ਦਾ ਭਲਾ ਮਨ, ਪੋਜ਼ੀਟਿਵ ਸਿੱਖਿਆ, ਜੋ ਉਹਨਾਂ ਪੋਜ਼ੀਟਿਵ ਗਿਆਨ ਉਹਨਾਂ ਦੇ ਕੋਲ ਆ, ਜੋ ਪੋਜ਼ੀਟਿਵ ਅੰਗੀਕਾਰ ਕਰਨਾ ਉਹ ਸਾਨੂੰ ਸਿਖਾਉਂਦੇ ਆ, ਜੋ ਵੱਡੀਆਂ ਵੱਡੀਆਂ ਟੈਸਟਮਨੀਜ਼ ਉੱਥੇ ਬਣ ਰਹੀਆਂ, ਜੋ ਵੱਡੀਆਂ ਵੱਡੀਆਂ ਗਵਾਹੀਆਂ ਦੇ ਨਾਲ ਲੋਕ ਆ ਰਹੇ ਆ ਨਾ, ਤਾਂ ਉਹ ਰੀਜ਼ਨ ਆ ਕਿ ਮੈਂ ਉਸ ਮਿਨਿਸਟਰੀ ਦੇ ਨਾਲ ਜੁੜੀ ਹੋਈ ਆ, ਹਨਾ। ਤਾਂ ਪਰਮੇਸ਼ਰ ਜੀ ਦਾ ਬਹੁਤ ਸਾਰਾ ਧੰਨਵਾਦ ਆ। ਜਿਵੇਂ ਮੇਰੇ ਸਿਸਟਰ ਹਰਪਿੰਦਰ ਹੁਣੇ ਬੋਲ ਕੇ ਗਏ ਆ, ਹਨਾ, ਕਿ ਪਰਮੇਸ਼ਰ ਦੇ ਦਾਸ ਦੇ ਲਈ ਅਸੀਂ ਆਉਣ ਵਾਲੇ ਦਿਨਾਂ ਵਿੱਚ, ਹਨਾ, ਫੋਰਚੂਨਰ ਗੱਡੀ ਕੀ ਆ, I don't know ਜਿਹਨੇ ਬੋਲਿਆ ਆ, ਹਨਾ, ਉਹਨੇ ਕਾਹਦੇ ਲਈ ਬੋਲਿਆ ਜਾਂ ਉਹਦਾ ਕੀ ਮਕਸਦ ਆ ਉਹਦੇ ਪਿੱਛੇ ਬੋਲਣ ਦੇ ਲਈ, ਬਟ ਅਸੀਂ ਕਹਿਣਾ ਚਾਹੁੰਦੇ ਹਾਂ, ਅਸੀਂ ਤਿੰਨਾਂ ਭੈਣਾਂ ਨੇ ਡਿਸੀਜਨ ਲਿਆ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਪਰਮੇਸ਼ਰ ਦੇ ਦਾਸ ਨੂੰ BMW ਜਾਂ ਫਿਰ Mercedes gift ਕਰਨ ਦੇ ਲਈ ਜਾ ਰਹੇ ਹਾਂ, ਹਨਾ। ਤਾਂ ਸੱਚਮੁੱਚ ਜਿਹਨੇ ਜੋ ਬੋਲਣਾ ਹੈ ਉਹ ਬੋਲ ਸਕਦਾ ਆ, ਜਿਹਨੇ ਜੋ ਵੀ ਬੋਲਣਾ, ਜੋ ਵੀ ਸੋਚਣਾ ਉਹ ਸੋਚ ਸਕਦਾ ਆ। ਤਾਂ ਸੱਚਮੁੱਚ ਅਸੀਂ ਤੋਂ ਕਰਾਂਗੇ ਤਾਂ ਇੱਦਾਂ ਹੋ ਚੁੱਕਾ, ਪਰਮੇਸ਼ਰ ਕਰਵਾ ਚੁੱਕੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਆਮੇਨ।